ਸਭ ਤੋਂ ਪਹਿਲਾਂ ਅਸੀਂ ਉਸ ਮਾਲਕ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਜਿਸ ਨੇ ਸਾਨੂੰ ਇਸ ਸੰਸਾਰ ਦੇ ਉੱਤੇ ਇੱਕ ਖਾਸ ਮਕਸਦ ਲਈ ਭੇਜਿਆ ਸੀ। ਉਸ ਨੇ ਸਾਨੂੰ ਸਿਮਰਨ ਕਰਨ ਵਾਸਤੇ, ਆਪਣੇ ਨਾਲ ਮਿਲਾਪ ਕਰਨ ਵਾਸਤੇ ਭੇਜਿਆ ਸੀ, ਪਰ ਅਸੀਂ ਇੱਥੇ ਆ ਕੇ ਸੰਸਾਰਿਕ ਕੰਮਾਂ ਕਾਰਾਂ ਵਿੱਚ ਰੁੱਝ ਗਏ ਤਾਂ ਉਸ ਮਾਲਕ ਨੂੰ ਭੁੱਲ ਗਏ। ਤਾਂ ਅਸੀਂ ਆਪਣਾ ਇਸ ਸੰਸਾਰ ਦੇ ਵਿੱਚ ਕੰਮਾਂ ਕਾਰਾਂ ਵਿੱਚ ਰੁੱਝ ਕੇ ਆਪਣਾ ਜੀਵਨ ਗੁਆ ਰਹੇ ਹਾਂ। ਤਾਂ ਗੁਰੂ ਸਾਹਿਬ ਸਾਨੂੰ ਫਰਮਾਨ ਕਰਦੇ ਹਨ ਕਿ ਉਸ ਮਾਲਕ ਸੱਚ ਨੂੰ ਅਸੀਂ ਮਿਲਣਾ ਹੈ, ਉਸ ਦਾ ਹੀ ਸਿਮਰਨ ਕਰਨਾ ਹੈ ਜਿਹੜਾ ਸਾਡਾ ਆਪਣਾ ਹੈ। ਤਾਂ ਗੁਰੂ ਸਾਹਿਬ ਕਹਿੰਦੇ ਹਨ ਕਿ ਉਹ ਸੱਚ ਹੀ ਸਿਰਫ ਆਪਣਾ ਹੈ, ਉਹ ਪਰਮਾਤਮਾ ਹੀ ਸਾਡਾ ਆਪਣਾ ਹੈ। ਤਾਂ ਗੁਰੂ ਨਾਨਕ ਦੇਵ ਜੀ ਜਪਜੀ ਸਾਹਿਬ ਦੇ ਅਖੀਰ ਵਿੱਚ ਸ਼ਲੋਕ ਦੇ ਅੰਦਰ ਫਰਮਾਨ ਕਰਦੇ ਹਨ, ਪਉਣੁ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਆਪ ਫਰਮਾਨ ਕਰ ਰਹੇ ਹਨ, ਪਉਣ ਹਵਾ ਜਿਹੜੀ ਸਾਡੀ ਸਵਾਂਸਾਂ ਦੇ ਅੰਦਰ ਚੱਲ ਰਹੀ ਹੈ, ਪਉਣ ਗੁਰੂ, ਗੁਰੂ ਹੈ, ਪਾਣੀ ਪਿਤਾ, ਪਾਣੀ ਸਾਡਾ ਸਭ ਦਾ ਪਿਤਾ ਹੈ ਕਿ ਪਾਣੀ ਤੋਂ ਬਿਨਾਂ ਇੱਕ ਮਿੰਟ ਵੀ ਅਸੀਂ ਰਹਿ ਨਹੀਂ ਸਕਦੇ। ਮਾਤਾ ਧਰਤ ਮਹਤ, ਧਰਤੀ ਮਾਂ ਸਾਡੀ ਮਾਂ ਹੈ। ਤਾਂ ਗੁਰੂ ਸਾਹਿਬ ਕਹਿੰਦੇ ਹਨ ਕਿ ਉਹ ਪਰਮਾਤਮਾ, ਉਹ ਇੱਕ, ਉਹ ਸਭ ਦਾ ਸਾਂਝਾ ਹੈ। ਸਭਨਾ ਸਾਂਝਾ ਏਕ ਹੈ, ਦੂਸਰ ਨਾਹੀ ਕੋਈ। ਤਾਂ ਗੁਰੂ ਸਾਹਿਬ ਦੀ ਬਾਣੀ ਫਰਮਾਨ ਕਰਦੀ ਹੈ ਕਿ ਉਹ ਮਾਲਕ ਸਭ ਦਾ ਪਿਤਾ ਹੈ। ਇੱਕ ਪਿਤਾ ਏਕਸ ਕੇ ਹਮ ਬਾਰਕ। ਉਹ ਇੱਕ ਪਿਤਾ ਹੈ, ਅਸੀਂ ਸਾਰੇ ਉਸ ਮਾਲਕ ਦੇ ਬੱਚੇ ਹਾਂ। ਆਪ ਫਰਮਾ ਰਹੇ ਹਨ, ਦਿਵਸ ਰਾਤ ਦੁਈ ਦਾਈ ਦਾਇਆ ਖੇਲੇ ਸਗਲ ਜਗਤ। ਕਹਿੰਦੇ ਨੇ ਦਿਨ ਤੇ ਰਾਤ ਦੋਵੇਂ ਦਾਈ ਤੇ ਦਾਇਆ ਨੇ, ਜਿਨ੍ਹਾਂ ਦੀ ਗੋਦੀ ਦੇ ਵਿੱਚ ਸਾਰਾ ਸੰਸਾਰ ਖੇਲ ਰਿਹਾ ਹੈ।
ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਜ਼ੂਰ। ਫਰਮਾਨ ਕਰ ਰਹੇ ਹਨ, ਚੰਗੇ ਕੰਮ ਤੇ ਮਾੜੇ ਕੰਮ ਦਾ ਲੇਖਾ ਜੋਖਾ ਉਹ ਧਰਮ ਰਾਜ ਦੇ ਦਰਬਾਰ ਦੇ ਅੰਦਰ ਵਾਚੇ ਜਾਂਦੇ ਹਨ। ਵਾਚੇ ਧਰਮ ਹਜ਼ੂਰ ਪੜ੍ਹੇ ਜਾਂਦੇ ਹਨ। ਕਰਮੀ ਆਪੋ ਆਪਣੀ ਕੈ ਨੇੜੇ ਕੈ ਦੂਰ। ਆਪ ਫਰਮਾ ਰਹੇ ਹਨ, ਆਪੋ ਆਪਣੇ ਕਰਮਾਂ ਦੇ ਅਨੁਸਾਰ ਉਸ ਮਾਲਕ ਨੂੰ ਕੋਈ ਨੇੜੇ ਜਾਣਦਾ ਹੈ, ਕੋਈ ਉਸ ਨੂੰ ਦੂਰ ਸਮਝਦਾ ਹੈ। ਤਾਂ ਗੁਰੂ ਸਾਹਿਬ ਬਾਣੀ ਦੇ ਅੰਦਰ ਫਰਮਾਨ ਕਰਦੇ ਹਨ, ਸਦਾ ਹਜ਼ੂਰ ਦੂਰ ਨਾ ਜਾਣ, ਗੁਰ ਸ਼ਬਦੀ ਹਰ ਅੰਤਰ ਪਛਾਣ। ਕਹਿੰਦੇ ਹਨ ਕਿ ਉਸ ਮਾਲਕ ਨੂੰ ਤੂੰ ਸਦਾ ਦੂਰ ਨਾ ਜਾਣ, ਉਹ ਤਾਂ ਤੇਰੇ ਨਾਲ ਹੈ, ਉਹ ਤੇਰੇ ਅੰਦਰ ਹੈ। ਸਦਾ ਹਜ਼ੂਰ ਦੂਰ ਨਾ ਜਾਣ, ਗੁਰ ਸ਼ਬਦੀ, ਗੁਰੂ ਦੇ ਸ਼ਬਦ ਦੇ ਰਾਹੀਂ ਉਸ ਨੂੰ ਆਪਣੇ ਅੰਦਰ ਪਹਿਚਾਨਣ ਦੀ ਕੋਸ਼ਿਸ਼ ਕਰ। ਤਾਂ ਆਪ ਫਰਮਾ ਰਹੇ ਹਨ, ਇੱਕੋ ਸਤਿਗੁਰੂ ਪਿਆਰਾ ਮੇਰੇ ਨਾਲ ਹੈ, ਉਹ ਤਾਂ ਚੌਵੀ ਘੰਟੇ ਨਾਲ ਹੈ। ਤਾਂ ਗੁਰੂ ਸਾਹਿਬ ਕਹਿੰਦੇ ਹਨ ਕਿ ਸਵਾਸ ਸਵਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਦ। ਕਿ ਉਸ ਮਾਲਕ ਨੂੰ ਅਸੀਂ ਸਵਾਸ ਸਵਾਸ ਸਿਮਰਨਾ ਹੈ, ਸਾਡੇ ਮਨ ਦੇ ਅੰਦਰ ਸਾਰੀਆਂ ਚਿੰਤਾਵਾਂ ਖਤਮ ਹੋ ਜਾਣਗੀਆਂ। ਤਾਂ ਗੁਰੂ ਸਾਹਿਬ ਦੱਸ ਰਹੇ ਹਨ ਕਿ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਜ਼ੂਰ, ਕਰਮੀ ਆਪੋ ਆਪਣੀ ਕੈ ਨੇੜੇ ਕੈ ਦੂਰ। ਜਿਨੀ ਨਾਮ ਧਿਆਇਆ, ਫਰਮਾਨ ਕਰ ਰਹੇ ਹਨ, ਜਿਨ੍ਹਾਂ ਜਿਨ੍ਹਾਂ ਵੀ ਉਸ ਮਾਲਕ ਦੇ ਨਾਮ ਨੂੰ ਧਿਆਇਆ ਹੈ, ਉਹਨੂੰ ਯਾਦ ਕੀਤਾ ਹੈ, ਆਪਣੇ ਧਿਆਨ ਦੇ ਅੰਦਰ ਬਿਠਾਇਆ ਹੈ, ਗਏ ਮਸ਼ੱਕਤ ਘਾਲ, ਉਹਨਾਂ ਨੇ ਸਖਤ ਘਾਲ ਕਮਾਈ ਕਰਕੇ ਉਸ ਮਾਲਕ ਦੇ ਨਾਲ ਮਿਲਾਪ ਕੀਤਾ ਹੈ। ਨਾਨਕ ਤੇ ਮੁਖ ਉਜਲੇ, ਗੁਰੂ ਸਾਹਿਬ ਦੱਸ ਰਹੇ ਹਨ ਕਿ ਉਹ ਚੰਗਾ ਮੁਖ ਲੈ ਕੇ ਉਸ ਮਾਲਕ ਦੇ ਘਰ ਪਹੁੰਚ ਜਾਂਦੇ ਹਨ, ਆਪਣਾ ਉਸ ਮਾਲਕ ਦੇ ਨਾਲ ਮਿਲਾਪ ਕਰ ਲੈਂਦੇ ਹਨ। ਕਰਮੀ ਆਪੋ ਆਪਣੀ, ਕਹਿ ਨੇੜੇ ਕਹਿ ਦੂਰ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਆਪ ਦੱਸ ਰਹੇ ਹਨ ਕਿ ਜਿਨ੍ਹਾਂ ਜਿਨ੍ਹਾਂ ਵੀ ਜੀਵਾਂ ਨੇ ਸਖਤ ਮਿਹਨਤ ਕਰਕੇ ਉਸ ਮਾਲਕ ਨਾਲ ਮਿਲੇ, ਉਹਨਾਂ ਨੇ ਬੜੀ ਮੁਸ਼ੱਕਤ ਦੇ ਨਾਲ ਘਾਲ ਕਮਾਈ ਕਰਕੇ ਤਾਂ ਆਪਣਾ ਜੀਵਨ ਉਸ ਦੇ ਲੇਖੇ ਲਾਇਆ, ਤਾਂ ਉਹਨਾਂ ਦੀ ਆਵਾਗਣ ਦਾ ਚੱਕਰ ਸਦਾ ਲਈ ਖਤਮ ਹੋ ਗਿਆ। ਤਾਂ ਉਹ ਚੁਰਾਸੀ ਲੱਖ ਜੂਨਾਂ ਤੋਂ ਸਦਾ ਮੁਕਤ ਹੋ ਗਏ। ਤਾਂ ਗੁਰੂ ਸਾਹਿਬ ਕਹਿੰਦੇ ਨੇ ਕਿ ਅਸੀਂ ਵੀ ਉਸ ਮਾਲਕ ਨੂੰ ਮਿਲਣਾ ਹੈ, ਉਸ ਦਾ ਸਿਮਰਨ ਕਰਨਾ ਹੈ, ਉਸ ਸੱਚ ਦੇ ਵਿੱਚ ਸਮਾਉਣਾ ਹੈ। ਅਸੀਂ ਆਪਣੀ ਆਤਮਾ ਨੂੰ ਉਸ ਵਾਹਿਗੁਰੂ ਦੇ ਨਾਲ ਜੋੜਨਾ ਹੈ। ਉਹਦਾ ਸਿਮਰਨ ਹੀ ਸਾਨੂੰ ਉਸ ਦੇ ਨਾਲ ਮਿਲਾ ਸਕਦਾ ਹੈ। ਤਾਂ ਗੁਰੂ ਸਾਹਿਬ ਕਹਿੰਦੇ ਹਨ ਕਿ ਉਸ ਨਾਮ ਤੋਂ ਬਿਨਾਂ ਅਸੀਂ ਉਸ ਨਾਲ ਮਿਲਾਪ ਨਹੀਂ ਕਰ ਸਕਦੇ। ਤਾਂ ਗੁਰੂ ਸਾਹਿਬ ਕਹਿੰਦੇ ਹਨ, ਬਿਨ ਨਾਮੇ ਤੁਲ ਨਾ ਹੋਵਹੀ, ਸਭ ਡਿੱਠੀ ਠੋਕ ਵਜਾਏ। ਤਾਂ ਗੁਰੂ ਨਾਨਕ ਦੇਵ ਜੀ ਸਾਨੂੰ ਬੜੇ ਹੀ ਚੰਗੇ ਢੰਗ ਨਾਲ ਸਮਝਾ ਰਹੇ ਹਨ ਕਿ ਉਸ ਹਰੀ ਦੇ ਨਾਮ ਦੇ ਤੁਲ ਬਰਾਬਰ ਸੰਸਾਰ ਦੇ ਉੱਤੇ ਕੋਈ ਵੀ ਚੀਜ਼ ਨਹੀਂ ਹੈ। ਸਭ ਡਿੱਠੀ ਠੋਕ ਵਜਾਏ। ਗੁਰੂ ਸਾਹਿਬ ਕਹਿੰਦੇ ਨੇ, ਮੇਰਾ ਰੂਹਾਨੀ ਤਜਰਬਾ ਹੈ, ਠੋਕ ਵਜਾ ਕੇ ਦੇਖ ਲਿਆ, ਪਰ ਹਰੀ ਦੇ ਨਾਮ ਤੋਂ ਬਿਨਾਂ ਕੋਈ ਹੋ ਹੀ ਨਹੀਂ ਸਕਦਾ। ਤਾਂ ਆ ਫਰਮਾਨ ਇਹੀ ਕਰ ਰਹੇ ਹਨ ਕਿ ਅਸੀਂ ਉਸ ਸੱਚ ਨੂੰ ਮਿਲਣ ਵਾਸਤੇ ਹਰੀ ਨਾਮ ਦਾ, ਉਸ ਪਰਮਾਤਮਾ ਦਾ, ਉਸ ਵਾਹਿਗੁਰੂ ਦਾ ਸਿਮਰਨ ਕਰਨਾ ਹੈ ਤੇ ਉਸ ਨੂੰ ਆਪਣੀ ਆਤਮਾ ਨੂੰ ਉਹ ਸੱਚ ਦੇ ਨਾਲ ਮਿਲਾਉਣਾ ਹੈ ਜਿਹੜਾ ਕਿ ਸੰਸਾਰ ਦੇ ਉੱਤੇ ਵਰਤ ਰਿਹਾ ਹੈ। ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਅਸੀਂ ਉਸ ਨਾਲ ਮਿਲਾਪ ਕਰਨਾ ਹੈ ਤਾਂ ਉਸ ਦਾ ਸਿਮਰਨ ਕਰਨਾ ਹੈ। ਤਾਂ ਗੁਰੂ ਸਾਹਿਬ ਨੇ ਸਾਨੂੰ ਸਿਮਰਨ ਬਾਰੇ ਫਰਮਾਨ ਕਰਦੇ ਹਨ ਕਿ ਉਸ ਸੱਚ ਤੋਂ ਬਿਨਾਂ ਅਸੀਂ ਉਸ ਨੂੰ ਮਿਲ ਹੀ ਨਹੀਂ ਸਕਦੇ। ਸਿਮਰਨ ਹੀ ਸਾਨੂੰ ਉਸ ਨਾਲ ਮਿਲਾਉਣ ਦੀ ਪਾਵਰ ਹੈ। ਤਾਂ ਗੁਰੂ ਸਾਹਿਬ ਕਹਿੰਦੇ ਹਨ ਕਿ ਉਸ ਸਿਮਰਨ ਦੇ ਨਾਲ ਅਸੀਂ ਉਸ ਸੱਚ ਨੂੰ ਮਿਲ ਸਕਦੇ ਹਾਂ। ਤਾਂ ਆਪ ਫਰਮਾਨ ਕਰਦੇ ਹਨ ਕਿ ਉਸ ਨਾਮ ਦੁਆਰਾ ਹੀ ਸਭ ਕੁਝ ਬਣਿਆ ਹੈ। ਤਾਂ ਕਹਿੰਦੇ ਹਨ ਨਾਮੇ ਹੀ ਤੇ ਸਭ ਕੁਛ ਹੋਆ। ਸੰਸਾਰ ਦੀ ਹਰ ਚੀਜ਼ ਉਸ ਨਾਮ ਨਾਲ ਬਣੀ ਹੈ। ਉਸ ਦਾ ਅਸੀਂ ਉਹ ਨਾਮ ਸਤਿਗੁਰੂ ਦੁਆਰਾ ਹੀ ਪ੍ਰਾਪਤ ਹੁੰਦਾ ਹੈ। ਤਾਂ ਗੁਰੂ ਸਾਨੂੰ ਉਸ ਨਾਮ ਦੇ ਨਾਲ ਜੋੜ ਕੇ ਆਪਣੀ ਆਤਮਾ ਨੂੰ ਉਸ ਪਰਮਾਤਮਾ ਦੇ ਨਾਲ ਮਿਲਾਉਣ ਦਾ ਸਾਧਨ ਹੈ। ਆਪ ਫਰਮਾਨ ਕਰਦੇ ਹਨ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਕਹਿੰਦੇ ਸਾਡਾ ਸ਼ਬਦ ਗੁਰੂ ਹੈ ਤੇ ਸੁਰਤ ਧੁਨ ਚੇਲਾ, ਇਹ ਚੇਲਾ ਹੈ। ਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਅਸੀਂ ਉਸ ਮਾਲਕ ਨੂੰ ਮਿਲ ਸਕਦੇ ਹਾਂ। ਅਸੀਂ ਉਸ ਸ਼ਬਦ ਜਿਹਨੂੰ ਗੁਰੂ ਨਾਨਕ ਦੇਵ ਜੀ ਫਰਮਾਨ ਕਰਦੇ ਹਨ, ਸ਼ਬਦ ਧਰਤੀ ਸ਼ਬਦ ਆਕਾਸ਼, ਸ਼ਬਦੋ ਸ਼ਬਦ ਭਇਆ ਪ੍ਰਕਾਸ਼, ਸਗਲੀ ਸ੍ਰਿਸ਼ਟੀ ਸ਼ਬਦ ਕੇ ਪਾਛੇ, ਨਾਨਕ ਸ਼ਬਦ ਘਟ ਘਟ ਆਛੇ। ਫਰਮਾ ਰਹੇ ਹਨ ਕਿ ਸ਼ਬਦ ਦੁਆਰਾ ਹੀ ਸ੍ਰਿਸ਼ਟੀ ਦੀ ਰਚਨਾ ਹੋਈ ਹੈ, ਸ਼ਬਦ ਦੁਆਰਾ ਹੀ ਇਸ ਧਰਤੀ ਬਣੀ ਹੈ, ਸ਼ਬਦ ਦੁਆਰਾ ਹੀ ਇਹ ਆਕਾਸ਼ ਖੜਾ ਹੈ। ਸ਼ਬਦੋ ਸ਼ਬਦ ਭਇਆ ਪ੍ਰਕਾਸ਼, ਉਸੇ ਸ਼ਬਦ ਦੇ ਅੰਦਰ ਹੀ ਪ੍ਰਕਾਸ਼ ਹੈ। ਸਗਲੀ ਸ੍ਰਿਸ਼ਟੀ ਸ਼ਬਦ ਕੇ ਪਾਛੇ, ਨਾਨਕ ਸ਼ਬਦ ਘਟ ਘਟ ਆਛੇ। ਕਿ ਸਾਰੀ ਸ੍ਰਿਸ਼ਟੀ ਹੀ ਉਸ ਮਾਲਕ ਤੋਂ, ਉਸ ਸ਼ਬਦ ਤੋਂ ਬਣੀ ਹੈ। ਨਾਨਕ ਸ਼ਬਦ ਘਟ ਘਟ ਆਛੇ, ਉਹ ਸ਼ਬਦ ਘਟ ਘਟ ਦੇ ਅੰਦਰ ਸਮਾ ਰਿਹਾ ਹੈ। ਤੇ ਆਪ ਫਰਮਾਨ ਕਰਦੇ ਹਨ ਕਿ ਉਹ ਦੁਆਰਾ ਹੀ ਸਭ ਕੁਝ ਪੈਦਾ ਹੈ, ਉਸ ਦੁਆਰਾ ਹੀ ਸਭ ਕੁਝ ਨਾਸ਼ ਹੁੰਦਾ ਹੈ। ਆਪ ਫਰਮਾਨ ਕਰਦੇ ਹਨ, ਕਈ ਵਾਰ ਪਸਰਿਓ ਪਸਾਰ, ਸਦਾ ਸਦਾ ਹੈ ਇੱਕ ਓੰਕਾਰ। ਕਈ ਵਾਰ ਉਸ ਮਾਲਕ ਨੇ ਪਸਾਰਾ ਕੀਤਾ ਹੈ, ਕਈ ਵਾਰ ਇਸ ਸੰਸਾਰ ਦਾ ਨਾਸ਼ ਕੀਤਾ ਹੈ। ਪਸਰਿਆ ਪਸਾਰ ਸਦਾ ਸਦਾ ਹੈ ਇੱਕ ਓੰਕਾਰ। ਉਹ ਪ੍ਰਮਾਤਮਾ ਸਦਾ ਸਦਾ ਇੱਕ ਰਹਿੰਦਾ ਹੈ ਤੇ ਉਸ ਮਾਲਕ ਦਾ ਸਿਮਰਨ ਅਸੀਂ ਇੱਕ ਦਾ ਕਰਨਾ ਹੈ, ਤਾਂ ਕਿ ਅਸੀਂ ਉਹ ਆਪਣੀ ਆਤਮਾ ਨੂੰ ਉਸ ਸੱਚੇ ਮਾਲਕ ਨਾਲ ਮਿਲਾ ਕੇ ਅਸੀਂ ਆਪਣੇ ਸਵਾਸਾਂ ਨੂੰ ਉਸ ਮਾਲਕ ਦੇ ਲੇਖੇ ਲਾ ਸਕਦੇ ਹਾਂ। ਅਸੀਂ ਆਪਣਾ ਆਵਾਗਮਨ ਦਾ ਚੱਕਰ ਮਿਟਾ ਕੇ ਤੇ ਉਸ ਮਾਲਕ ਨਾਲ ਮਿਲ ਸਕਦੇ ਹਾਂ। ਤਾਂ ਆਓ ਅਸੀਂ ਵੀ ਗੁਰੂ ਸਾਹਿਬ ਦੇ ਉਪਦੇਸ਼ ਤੋਂ ਲਾਭ ਉਠਾ ਕੇ ਆਪਣਾ ਜੀਵਨ ਸਫਲ ਕਰ ਸਕਦੇ ਹਾਂ ਜੀ।